ਨਮਸਕਾਰ, will TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ Naveen Kumar. ਅੱਜ ਅਸੀਂ ਮੌਜੂਦ ਹਾਂ ਮਾਧੋਪੁਰ, ਪਿੰਡ ਮਾਧੋਪੁਰ ਦੀ ਉਸ ਗਰਾਊਂਡ ਦੇ ਵਿੱਚ, ਜਿਹਦਾ ਪਿਛਲੇ ਕਾਫੀ ਸਮੇਂ ਤੋਂ ਪਿੰਡ ਦੇ ਲੋਕ ਇਹ ਉਮੀਦ ਕਰ ਰਹੇ ਸੀ ਕਿ ਇਹਦਾ ਨਵੀਨੀਕਰਨ ਹੋਣਾ ਚਾਹੀਦਾ ਹੈ। ਗਰਾਊਂਡ ਪਿੰਡ ਦੇ ਬੱਚਿਆਂ ਦੇ ਲਈ ਇਹਦੀ ਮੁਰੰਮਤ ਹੋਣੀ ਚਾਹੀਦੀ ਹੈ ਔਰ ਗਰਾਊਂਡ ਦੇ ਵਿੱਚ ਆ ਕੇ ਤਾਂ ਕਿ ਪਿੰਡ ਦੇ ਬੱਚੇ ਖੇਡ ਸਕਣ। ਸੋ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦਾ ਹੀ ਇੱਕ ਪਾਰਟ ਹੈ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਗਰਾਊਂਡਾਂ ਪਈਆਂ ਨੇ, ਉਹਨਾਂ ਨੂੰ ਦਰੁਸਤ ਕੀਤਾ ਜਾਏ ਤਾਂ ਕਿ ਬੱਚੇ ਨਸ਼ਿਆਂ ਤੋਂ ਹਟ ਕੇ ਗਰਾਊਂਡਾਂ ਦੇ ਵਿੱਚ ਆ ਕੇ ਖੇਡ ਸਕਣ। ਸੋ ਅੱਜ ਮਾਧੋਪੁਰ ਗਰਾਊਂਡ ਦਾ ਉਦਘਾਟਨ ਹੋਇਆ, ਉਹਦੇ ਤੇ ਪੈਸੇ ਲਗਾਏ ਗਏ ਨੇ। ਸੋ ਉਹਦਾ ਉਦਘਾਟਨ ਕਰਨ ਦੇ ਲਈ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ ਨੇ MP ਰਾਜਕੁਮਾਰ ਚੱਬੇਵਾਲ ਜੀ। ਚੱਬੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you ਜੀ, ਬਹੁਤ ਧੰਨਵਾਦ ਜੀ। ਤੁਹਾਨੂੰ ਵਧਾਈ ਜੀ, ਤੁਹਾਡੇ ਟੀਵੀ ਚੈਨਲ ਨੂੰ ਬਹੁਤ ਬਹੁਤ ਵਧਾਈ ਜੀ।
ਸੋ ਅੱਜ ਇਸ ਗਰਾਊਂਡ ਦੇ ਉੱਪਰ ਕਿੰਨਾ ਪੈਸਾ ਲੱਗਾ ਔਰ ਕਿਸ ਪ੍ਰੋਜੈਕਟ ਦੇ ਤਹਿਤ ਪੈਸੇ ਲਗਾਏ ਗਏ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸਾਡਾ ਇਹ ਨਗਰ ਜਿਹੜਾ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਨੇ ਵੀ ਦੱਸਿਆ ਵੀ ਅੱਜ ਤੱਕ ਇਹ ਸਟੇਡੀਅਮ ਤੋਂ ਸੱਖਣਾ ਸੀ ਔਰ ਜਿੱਥੇ ਪਾਣੀ ਹਮੇਸ਼ਾ ਚੱਲਦਾ ਰਹਿੰਦਾ ਸੀ, ਅੱਜ ਉਸ ਗਰਾਊਂਡ ਨੂੰ ਬੜਾ ਖੂਬਸੂਰਤ ਬਣਾ ਕੇ, ਉਸ ਜਗ੍ਹਾ ਨੂੰ ਖੂਬਸੂਰਤ ਬਣਾ ਕੇ ਇੱਕ ਸਟੇਡੀਅਮ ਦੇ ਵਿੱਚ ਬਦਲ ਦਿੱਤਾ, ਤਬਦੀਲ ਕਰਤਾ ਗਿਆ। ਔਰ ਇਸ ਦੇ ਲਈ ਮੁਬਾਰਕਬਾਦ ਦੇਣਾ ਚਾਹੁੰਦਾ ਮੈਂ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਨੂੰ, ਸਾਡੇ ਹਲਕਾ ਇੰਚਾਰਜ, ਔਰ ਸਾਡੇ ਹਰਨੂਰ ਸਿੰਘ ਹਰਜੀ ਮਾਨ ਜੀ। ਇਹ ਇਹਨਾਂ ਦੀ ਸੋਚ ਸੀ, ਬੱਚਿਆਂ ਨੇ ਇਹਨਾਂ ਨੂੰ ਦੱਸਿਆ, ਨੌਜਵਾਨਾਂ ਨੇ, ਔਰ ਇਹਨਾਂ ਦੀ ਸੋਚ ਸਦਕਾ ਇਹ ਜਿਹੜਾ ਗਰਾਊਂਡ ਆ, ਅੱਜ ਜਿਹੜਾ ਇਹ ਖਾਲੀ ਮੈਦਾਨ ਸੀ, ਇਸ ਖਾਲੀ ਮੈਦਾਨ ਨੂੰ ਖੂਬਸੂਰਤ ਸਟੇਡੀਅਮ ਦੇ ਵਿੱਚ ਤਬਦੀਲ ਕੀਤਾ ਗਿਆ। ਇਸ ਦੇ ਉੱਪਰ ਮਹਿਜ਼ ਅਜੇ ਤੱਕ 10 ਲੱਖ ਖਰਚ ਹੋਏ ਆ ਤੇ ਹੋਰ ਵੀ ਜਿੰਨੇ ਵੀ ਪੈਸੇ ਲੱਗੇ, ਇਸ ਗਰਾਊਂਡ ਨੂੰ ਬਹੁਤ ਖੂਬਸੂਰਤ ਸਾਡੇ ਨੌਜਵਾਨ ਸਾਥੀ ਵੱਲੋਂ ਬਣਾਇਆ ਜਾਏਗਾ, ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਵੀ ਨੇ। ਔਰ ਬਾਕੀ ਇਸ ਤੋਂ ਇਲਾਵਾ ਸਾਡੇ ਪੰਜਾਬ ਸਰਕਾਰ ਦੀ ਇਹ ਬੜੀ ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸਾਡੇ ਜਿਹੜੇ ਇਨਡੋਰ ਜਿਮ ਹੈ ਜਾਂ ਖੇਡਾਂ ਦੇ ਮੈਦਾਨ ਹੈ, ਉਹਨਾਂ ਦੇ ਲਈ ਸਾਡੇ ਬਜਟ ਦੇ ਵਿੱਚ 1000 ਕਰੋੜ ਰੁਪਈਆ, ਲਗਭਗ 936 ਕਰੋੜ ਕਿਹਾ ਵੀ ਲਗਭਗ 1000 ਕਰੋੜ ਰੁਪਈਆ ਉਸ ਦੇ ਵਿੱਚ ਰੱਖਿਆ ਗਿਆ। ਸਾਡੇ ਜਿਹੜੇ ਪਿੰਡਾਂ ਦੇ ਗਰਾਊਂਡ ਆ, ਸਟੇਡੀਅਮ ਆ, ਸਾਡੇ ਜਿਮ ਆ, ਸਾਰੇ ਪਾਰਕ ਨੇ, ਸਾਰੇ ਖੂਬਸੂਰਤ ਬਣਨ। ਸੋ ਇਹ ਵੀ ਇੱਕ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਜਿਹੜੀ ਚੱਲੀ ਹੈ, ਇਹ ਉਸ ਦੇ ਇੱਕ ਪਲਾਨ ਦਾ ਹਿੱਸਾ ਹੈ। ਸੋ ਹੋਰ ਵੀ ਸਰਕਾਰ ਬਹੁਤ ਵੱਡੇ ਕੰਮ ਕਰ ਰਹੀ ਹੈ ਸਿੱਖਿਆ ਕ੍ਰਾਂਤੀ ਦੇ ਤਹਿਤ। ਦੀਪਾ ਜੀ ਮੇਰੇ ਨਾਲ ਨੇ ਔਰ ਯੁੱਧ ਨਸ਼ਿਆਂ, ਦੀਪਾ ਜੀ ਕੋਆਰਡੀਨੇਟਰ ਨੇ ਉਹਦੇ, ਔਰ ਯੁੱਧ ਨਸ਼ਿਆਂ ਵਿਰੁੱਧ ਸਾਡੇ ਬਿੱਟੂ ਜੀ ਨੇ, ਉਹ ਕੋਆਰਡੀਨੇਟਰ ਨੇ। ਸੋ ਅਲੱਗ-ਅਲੱਗ ਹੈਡਸ ਦੇ ਅੰਡਰ ਸਿੱਖਿਆ ਕ੍ਰਾਂਤੀ ਦਾ ਮਤਲਬ ਬੱਚਿਆਂ ਨੂੰ ਸਿੱਖਿਅਤ ਕੀਤਾ ਜਾ ਰਿਹਾ, ਜਾਗਰੂਕ ਕੀਤਾ ਜਾ ਰਿਹਾ ਨਸ਼ਿਆਂ ਦੇ ਖਿਲਾਫ ਉੱਥੇ ਜਾ ਕੇ। ਸੋ ਸਕੂਲਾਂ 'ਚ ਵੀ ਅਲੱਗ ਕੰਮ ਕੀਤਾ ਜਾ ਰਿਹਾ, ਲੋਕਾਂ 'ਚ ਅਲੱਗ ਜਾਇਆ ਜਾ ਰਿਹਾ, ਤਾਂ ਕਿ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਲੋਕ ਲਹਿਰ ਬਣਾਉਣਾ ਸਾਡਾ ਮਕਸਦ ਆ। ਸੋ ਜਦੋਂ ਲੋਕ ਲਹਿਰ ਬਣ ਗਈ, ਲੋਕ ਜਾਗਰੂਕ ਹੋ ਗਏ, ਤੇ ਫਿਰ ਕੀ, ਫਿਰ ਯੁੱਧ ਲੜਨਾ ਸੌਖਾ ਹੈ ਤੇ ਜਿੱਤਣਾ ਵੀ ਸੌਖਾ।
ਇਸ ਯੁੱਧ ਦੇ ਵਿੱਚ ਲੱਗ ਰਿਹਾ ਕਿਤੇ ਨਾ ਕਿਤੇ ਤੁਸੀਂ ਗਰਾਊਂਡ ਤੇ ਜਾ ਰਹੇ ਹੋ ਕਿ ਸਫਲਤਾ ਮਿਲ ਰਹੀ ਹੈ ਸਰਕਾਰ ਨੂੰ?
ਦੇਖੋ, ਇਸ ਵੇਲੇ ਜਿਹੜੀ ਗੱਲ ਹੈ ਵੀ ਅਸੀਂ ਗਰਾਊਂਡ ਨੂੰ ਟੱਚ ਕਰ ਰਹੇ ਹਾਂ।
ਤੇ 351 ਮੀਟਿੰਗਾਂ ਹਰ ਰੋਜ਼ ਹੋ ਰਹੀਆਂ ਪੂਰੇ ਪੰਜਾਬ ਦੇ ਵਿੱਚ। ਇਹ ਇਤਿਹਾਸ ਆ, ਹਰ ਹਲਕੇ 'ਚ ਤਿੰਨ, ਹੁਣ 27 ਤਰੀਕ ਤੋਂ 6 ਹੋ ਜਾਣੀਆਂ। ਸੋ 351 ਮੀਟਿੰਗਾਂ ਹਰ ਹਲਕੇ 'ਚ ਹੋ ਰਹੀਆਂ ਤੇ ਜਦੋਂ ਆ 27 ਤੋਂ ਬਾਅਦ 702 ਮੀਟਿੰਗਾਂ ਹਰ ਹਲਕੇ 'ਚ, ਹਰ ਪੂਰੇ ਪੰਜਾਬ ਦੇ ਵਿੱਚ ਹੋਣੀਆਂ, 702 ਮੀਟਿੰਗਾਂ। ਸੋ ਐਡੇ ਵੱਡੇ ਪੱਧਰ ਤੇ ਲੋਕਾਂ ਦੇ ਵਿੱਚ ਜਾਣਾ, ਆਮ ਜਨਤਾ ਦੇ ਵਿੱਚ ਜਾਣਾ, ਜਨ ਸਭਾਵਾਂ ਕਰਾਉਣਾ, ਇਹ ਆਪਣੇ ਆਪ ਦੇ ਵਿੱਚ ਮਤਲਬ ਇੱਕ ਇੰਡੀਕੇਟਰ ਆ ਵੀ ਅਸੀਂ ਲੋਕਾਂ ਜਦੋਂ ਜਾ ਰਹੇ ਤਾਂ ਇਹ ਲੋਕ ਲਹਿਰ ਦਾ ਰੂਪ ਆਪਣੇ ਆਪ 'ਚ ਧਾਰਨ ਕਰ ਲਏਗੀ, ਕਿਉਂਕਿ ਬੜੀ ਇਮਾਨਦਾਰੀ ਨਾਲ ਕੰਮ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਉਹਨਾਂ ਨੂੰ ਦੱਸਿਆ ਜਾ ਰਿਹਾ ਔਰ ਪਿੰਡ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਯਾਤਰਾ ਕੱਢੀ ਜਾ ਰਹੀ ਹੈ। ਸੋ ਬਹੁਤ ਵੱਡਾ ਸਰਕਾਰ ਦਾ ਇਹ ਉਪਰਾਲਾ ਹੈ ਤੇ ਬਹੁਤ ਵੱਡੇ ਲੈਵਲ ਤੇ ਮੈਂ ਸਮਝਦਾ ਯੁੱਧ ਨਹੀਂ, ਇਹ ਮਹਾਯੁੱਧ ਹੈ ਨਸ਼ਿਆਂ ਦੇ ਵਿਰੁੱਧ ਲੜਿਆ ਜਾ ਰਿਹਾ ਤੇ ਇਸ ਮਹਾਯੁੱਧ ਦੇ ਵਿੱਚ ਜਿਹੜੀ ਸਾਡੀ ਜਿੱਤ ਹੋਏਗੀ, ਸਾਡੀਆਂ ਜੋ ਗੁਰੂਆਂ ਦੀਆਂ ਸਿੱਖਿਆਵਾਂ ਉਹਨਾਂ ਤੇ ਚੱਲਦੇ ਹੋਏ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ।
ਸਰਕਾਰ ਨੇ ਜਿੱਦਾਂ ਟੀਚਾ ਮਿੱਥ ਲਿਆ ਕਿ ਅਸੀਂ ਇਹਨੂੰ ਜੜੋਂ ਖਤਮ ਕਰ ਦਿਆਂਗੇ, ਪਰ ਜਦੋਂ ਛੋਟੀ ਜਿਹੀ ਵੀ ਘਟਨਾ ਕੋਈ ਪੰਜਾਬ ਦੇ ਵਿੱਚ ਵਾਪਰਦੀ ਹੈ, ਵਿਰੋਧੀ ਪਾਰਟੀਆਂ ਦੇ ਵੱਲੋਂ ਕੋਈ ਵੀਡੀਓ, ਕੋਈ ਨਸ਼ੇ ਦੇ ਵਿੱਚ ਮੁੰਡਾ ਜਾ ਰਿਹਾ ਉਹਦੀ ਵੀਡੀਓ ਪਾਈ ਜਾ ਰਹੀ ਹੈ, ਜਾਂ ਮਜੀਠਾ ਦੇ ਵਿੱਚ ਜੋ ਪਿੱਛੇ ਸਮੇਂ ਦੇ ਵਿੱਚ ਹੋਇਆ, ਤੁਹਾਨੂੰ ਕੀ ਲੱਗਦਾ ਕਿ ਛੋਟੀਆਂ-ਛੋਟੀਆਂ ਘਟਨਾਵਾਂ ਦੇ ਨਾਲ ਵਿਰੋਧੀ ਪਾਰਟੀਆਂ ਨੂੰ ਕਿਤੇ ਗੱਲਾਂ ਕਰਨ ਦਾ ਮੌਕਾ ਨਹੀਂ ਮਿਲ ਜਾਂਦਾ?
ਦੇਖੋ, ਵਿਰੋਧੀਆਂ ਦਾ ਕੰਮ ਆ ਗੱਲਾਂ ਕਰਨਾ, ਸਾਡਾ ਕੰਮ ਆ ਸੁਣਨਾ। ਅਸੀਂ ਸੱਤਾ 'ਚ ਔਰ ਸੁਣ ਕੇ ਉਹਦਾ ਹੱਲ ਕਰਨਾ। ਜੇਕਰ ਬੱਚੇ ਨਸ਼ੇ ਨਾਲ ਅੱਜ ਵੀ ਓਵਰਡੋਜ਼ 'ਚ ਕਿਤੇ ਨਾ ਕਿਤੇ ਡੈਥ ਹੋ ਰਹੀਆਂ, ਤੇ ਇਹ ਬਿਮਾਰੀ ਜਿਹੜੀ ਹੈ ਇਹ ਕ੍ਰੋਨਿਕ ਡਿਜ਼ੀਜ਼ ਹੈ। ਤੁਸੀਂ ਸਾਇੰਸ ਦੇ ਵਿੱਚ ਕਹੋ ਤੇ ਜੇ ਪੰਜਾਬੀ 'ਚ ਕਹੋ ਤਾਂ ਪੁਰਾਣੀ ਬਿਮਾਰੀ ਆ ਜਿਹਦੀਆਂ ਜੜ੍ਹਾਂ ਬਹੁਤ ਡੂੰਘੀਆਂ, ਇਹ ਇੱਕ ਦਿਨ 'ਚ ਨਹੀਂ ਹਟਣੀ। ਤੇ ਦੂਜਾ ਜਿਹੜਾ ਸਾਡੇ ਤੁਸੀਂ ਮਜੀਠੀਆ ਦੀ ਗੱਲ ਕੀਤੀ ਆ, ਇਹ ਜਿਹੜੇ ਮਿਥਾਈਲ ਅਲਕੋਹਲ ਦੇ ਨਾਲ ਜਿਹੜੀਆਂ ਹੁੰਦੀਆਂ, ਜੇ 20 ਤੋਂ ਲੈ ਕੇ ਹੁਣ ਤੱਕ ਗੱਲ ਕਰੋ 177 ਮੌਤਾਂ ਹੋ ਰਹੀਆਂ ਹੋਈਆਂ ਤੇ 177 ਚੋਂ 47 ਮੌਤਾਂ ਜਿਹੜੀਆਂ ਸਾਡੇ ਗਵਰਨਮੈਂਟ 'ਚ ਹੋਈਆਂ। We are sorry for it. ਸਾਡੀ ਸਰਕਾਰ ਨੇ ਉੱਤੇ ਕੰਮ ਵੀ ਕੀਤਾ ਹੈ, ਉੱਤੇ ਪਰਚੇ ਵੀ ਦਰਜ ਕੀਤੇ ਹੈ ਤੇ ਸਜ਼ਾ ਵੀ ਦੇਣਗੇ। ਪਰ ਮੈਂ ਵਿਰੋਧੀਆਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਹਾਡੇ 100 ਬਾਕੀ ਜਿਹੜੀਆਂ ਰਹਿੰਦੀਆਂ 117 ਚੋਂ ਮੌਤਾਂ, ਉਹ ਤਾਂ ਤੁਹਾਡੇ ਕਾਰਜਕਾਲ 'ਚ ਹੋਈਆਂ, ਤੁਸੀਂ ਉਹਦਾ ਤਾਂ ਕਦੀ ਅਫਸੋਸ ਨਹੀਂ ਕੀਤਾ। ਸੋ ਅਫਸੋਸ ਮੰਨ ਲੈਣਾ, ਗਲਤੀ ਮੰਨ ਲੈਣਾ ਇੱਕ ਮੈਂ ਸਮਝਦਾ ਬਹੁਤ ਵੱਡੀ ਗੱਲ ਹੈ ਔਰ ਉਸ ਗਲਤੀ ਨੂੰ ਮੰਨਦੇ ਹੋਏ ਅਸੀਂ ਪੂਰਾ ਧਿਆਨ ਦੇ ਰਹੇ ਹਾਂ ਕਿ ਜਿਹੜਾ ਇਹ ਮਸਲਾ ਹੈ ਅਸੀਂ ਪੂਰਾ, ਚਾਹੇ ਸ਼ਰਾਬ ਜਿਹੜੀ ਜਾਲੀ ਸ਼ਰਾਬ ਵਿਕ ਰਹੀ ਹੈ, ਚਾਹੇ ਉਹ ਬਿਮਾਰੀ ਹੋਵੇ, ਚਾਹੇ ਚਿੱਟੇ ਦੀ ਬਿਮਾਰੀ ਹੋਵੇ, ਸਾਰਿਆਂ ਨੂੰ ਸਾਡੀ ਕੋਸ਼ਿਸ਼ ਦਾ ਵੀ ਜੜੋਂ ਖਤਮ।
ਮੇਰਾ ਆਖਰੀ ਸਵਾਲ, ਅਕਾਲੀ ਦਲ ਦੀ ਸਰਕਾਰ ਜਦੋਂ ਗਈ ਸੀ ਉਹ ਵੀ ਪੰਜਾਬ ਦੇ ਵਿੱਚ ਨਸ਼ੇ ਦਾ ਵਾਅਦਾ ਕਰਦੀ ਗਈ ਸੀਗੀ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਨਹੀਂ ਹੋਇਆ, ਉਹਨਾਂ ਦੀ ਸਰਕਾਰ ਗਈ। ਫਿਰ ਕਾਂਗਰਸ ਆਈ, ਗੁਟਕਾ ਸਾਹਿਬ ਕੈਪਟਨ ਸਾਹਿਬ ਨੇ ਹੱਥ 'ਚ ਫੜ ਕੇ ਸਹੁੰ ਖਾਧੀ, ਪਰ ਉਹ ਨਹੀਂ ਹੋਇਆ ਨਸ਼ਾ ਖਤਮ, ਉਹਨਾਂ ਦੀ ਸਰਕਾਰ ਗਈ। ਪਰ ਅੱਜ ਜੋ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜੰਗੀ ਪੱਧਰ ਦੇ ਉੱਤੇ ਕੰਮ ਚਲਾਇਆ ਜਾ ਰਿਹਾ, ਅਸੀਂ ਮੰਨ ਕੇ ਚੱਲੀਏ ਫਿਰ 2027 ਦੇ ਵਿੱਚ ਤੁਹਾਡਾ ਪਲੱਸ ਪੁਆਇੰਟ ਰਹੇਗਾ ਦੁਬਾਰਾ ਸਰਕਾਰ ਦੇ ਵਿੱਚ ਆਉਣ ਦੇ ਲਈ?
ਦੇਖੋ, ਤੁਸੀਂ ਹੁਣੇ ਗੱਲ ਕੀਤੀ ਕੈਪਟਨ ਅਮਰਿੰਦਰ ਜੀ ਨੇ ਗੁਟਕਾ ਫੜ ਕੇ ਸਹੁੰ ਖਾਧੀ, ਅਕਾਲੀਆਂ ਨੇ ਸਹੁੰ ਖਾਧੀ, ਆ ਠੀਕ ਹੈ, ਪਰ ਜੇ ਕੰਮ ਹੁੰਦਾ ਅੱਜ ਤੱਕ ਦਿਸਿਆ ਕਦੀ ਧਰਾਤਲ ਤੇ, ਤੇ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੁੰਦੇ ਦਿਖਿਆ। ਜੋ ਤੁਸੀਂ ਅੱਜ ਜੋ ਹਮਲੇ ਕੀਤੇ ਜਾ ਰਹੇ ਨਸ਼ਿਆਂ ਦੇ ਖਿਲਾਫ, ਉਹ ਤੁਹਾਡੇ ਸਾਹਮਣੇ ਆ। ਸੋ ਜਿਹੜੇ ਨਤੀਜੇ ਆ ਉਹ ਉਸ ਭਗਵਾਨ ਦੇ ਹੱਥ 'ਚ ਆ। ਕਰਮ ਕਰਨਾ ਸਾਡਾ ਫਰਜ਼ ਹੈ ਤੇ ਕਦੇ ਵੀ ਕਦੇ ਇਤਿਹਾਸ ਕਿਤੇ ਇਤਿਹਾਸ ਦੇ ਵਿੱਚ ਕਦੇ ਵੀ ਲੋਕਾਂ ਨੂੰ ਪੜ੍ਹਨ ਨੂੰ ਮਿਲਿਆ, ਤੇ ਇਤਿਹਾਸ ਦੇ ਵਿੱਚ ਸਾਡੀ ਇਹ ਦਰਜ ਹੋਏਗਾ ਕਿ ਅਸੀਂ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜੇ ਕੋਈ ਕਿਤੇ ਲੜਿਆ ਗਿਆ ਸੀ ਕਿਸੇ ਸਰਕਾਰ ਦੇ ਸਮੇਂ, ਤੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਲੜਿਆ ਗਿਆ ਸੀ, ਤੇ ਜੇ ਜਿੱਤ ਹੋਈ ਸੀ ਇਸ ਨਸ਼ਿਆਂ ਤੇ, ਤੇ ਆਮ ਆਦਮੀ ਪਾਰਟੀ ਦੀ।
2027 ਦੇ ਵਿੱਚ ਤੁਹਾਡੇ ਲਈ ਪਲੱਸ ਪੁਆਇੰਟ ਰਹਿਣ ਵਾਲਾ ਹੈ ਯੁੱਧ ਨਸ਼ਿਆਂ ਵਿਰੁੱਧ?
ਦੇਖੋ, ਬਿਲਕੁਲ 100% ਜਿਹੜੀ ਅਸੀਂ ਇਸ ਮਹਾਯੁੱਧ ਦੇ ਵਿੱਚ ਜੇਤੂ ਬਣ ਕੇ ਉੱਭਰਾਂਗੇ।
ਜੀ, ਠੀਕ ਹੈ, ਧੰਨਵਾਦ। ਸੋ ਇਹ ਸੀ ਸਾਡੇ ਨਾਲ MP ਰਾਜਕੁਮਾਰ ਚੱਬੇਵਾਲ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਇਸ ਯੁੱਧ ਦੇ ਵਿੱਚ ਅਸੀਂ ਜਿੱਤ ਕੇ ਜਾਵਾਂਗੇ 2027 ਦੇ ਵਿੱਚ। ਜੋ ਪੁਰਾਣੀਆਂ ਸਰਕਾਰਾਂ ਦੇ ਵੱਲੋਂ ਜੋ ਵਾਅਦੇ ਕੀਤੇ ਗਏ ਸੀ, ਉਹਨਾਂ ਨੇ ਨਹੀਂ ਪੂਰੇ ਕੀਤੇ, ਪਰ ਸਾਡੇ ਵੱਲੋਂ ਇਹਨਾਂ ਵਾਅਦਿਆਂ ਨੂੰ ਪੂਰੇ ਕਰਕੇ ਪੰਜਾਬ ਦੀ ਸੱਤਾ ਦੇ ਵਿੱਚ ਫਿਰ ਤੋਂ ਕਾਬਜ ਹੋਇਆ ਜਾਏਗਾ। ਸੋ ਦੇਖਦੇ ਰਹੋ BillTVUK. ਧੰਨਵਾਦ।